ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਸੰਬੰਧੀ ਬੜੇ ਪਿਆਰੇ ਬਚਨ ਭਾਈ ਸਾਹਿਬ ਭਾਈ ਗੁਰਦਾਸ ਹੋਰਾਂ ਨੇ ਕਹੇ। ਆਪ ਭਾਈ ਸਾਹਿਬ ਦੀ ਰਚਨਾ ਪੜ੍ਹਦੇ ਹੋ, ਉਹਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਘਾਲਣਾ ਦਾ ਜ਼ਿਕਰ ਕੀਤਾ। ਬੜੀ ਵਾਰੀ ਉਹ ਪੌੜੀ ਆਪ ਜੀ ਨੇ ਪੜ੍ਹੀ। ਹਜ਼ੂਰ ਦੇ ਬਾਰੇ ਉੱਥੇ ਇੱਕ ਸ਼ਬਦ ਵਰਤੇ ਨੇ ਕਿ ਪਹਿਲਾਂ ਬਾਬੇ ਪਾਇਆ ਬਖਸ਼ਦਾ, ਕਿ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਸਾਈਂ ਦੇ ਦਰ ਤੋਂ ਬਖਸ਼ਿਸ਼ ਲਈ, ਉਸ ਸਾਈਂ ਦੇ ਦਰ ਤੋਂ ਥਾਪੇ ਗਏ, ਨਿਵਾਜੇ ਗਏ, ਪਿੱਛੋਂ ਦੇ ਫਿਰ ਘਾਲ ਕਮਾਈ, ਉਹਦੀ ਬਖਸ਼ਿਸ਼ ਲੈ ਕੇ ਘਾਲਣਾ ਕਮਾਈ ਕੀਤੀ। ਤੇ ਇਹਦਾ ਮਤਲਬ ਇਹ ਕਿ ਕਮਾਈ ਕਰਨ ਵਾਲਿਆ ਜਦੋਂ ਤੂੰ ਆਪਣੀ ਜ਼ਿੰਦਗੀ ਵਿੱਚ ਘਾਲਣਾ ਘਾਲਣਾ, ਇੱਕ ਗੱਲ ਘਾਲਣਾ ਤੋਂ ਪਹਿਲਾਂ ਵੀ ਚੇਤੇ ਰੱਖ ਕਿ ਇਹ ਘਾਲਣਾ ਵੀ ਸਾਈਂ ਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਘਾਲੀ ਜਾ ਸਕਦੀ। ਜੇ ਉਹਦੀ ਬਖਸ਼ਿਸ਼ ਹੋਵੇ, ਉਹਦੀ ਮਿਹਰ ਹੋਵੇ ਤੇ ਤੂੰ ਘਾਲਣਾ ਘਾਲੇ। ਸ਼ਬਦ ਵਰਤੇ ਪਹਿਲਾਂ ਬਾਬੇ ਪਾਇਆ ਬਖਸ਼ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਸ਼ਬਦ ਵਰਤੇ ਰੇਤ ਅੱਖ ਆਹਾਰ ਕਰ, ਰੋੜਾਂ ਦੀ ਗੁਰ ਕਰੀ ਵਿਛਾਈ। ਤੇ ਗੁਰਮੁਖੋ ਇਸ ਬਖਸ਼ਿਸ਼ ਤੋਂ ਬਾਅਦ ਫਿਰ ਸ਼ਬਦ ਵਰਤੇ ਨੇ ਕਿ ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਵਸੋਂ ਬਣਿਆਈ, ਬਾਬਾ ਪਹਿੰਦਾ ਸੱਚਖੰਡ ਨੌਨਿਧ ਨਾਮ ਗਰੀਬੀ ਪਾਈ। ਪਹਿਲਾਂ ਬਖਸ਼ਿਸ਼ ਲਈ, ਬਖਸ਼ਿਸ਼ ਤੋਂ ਬਾਅਦ ਫਿਰ ਇੰਨੀ ਕੁ ਘਾਲਣਾ ਘਾਲੀ। ਤੇ ਹਜ਼ੂਰ ਨੇ ਸਾਰੇ ਜੀਵਨ ਵਿੱਚ ਇੱਕੋ ਗੱਲ ਕਹੀ ਕਿ ਰੱਬ ਦੇ ਦਰ ਤੋਂ ਉਹਦੀ ਪ੍ਰਸੰਨਤਾ, ਉਹਦੀ ਬਖਸ਼ਿਸ਼, ਉਹਦੀ ਰਹਿਮਤ ਮੰਗੀ, ਨਾ ਕਿ ਕਦੀ ਆਪਣੀ ਜਪ ਤਪ ਜਾਂ ਕੋਈ ਵੀ ਕਮਾਈ ਕਰਕੇ ਇਹ ਦਾਅਵਾ ਕਰੇ ਕਿ ਇੰਨਾ ਕੁਝ ਮੇਰਾ ਹੱਕ ਬਣਦਾ ਹੈ। ਕਦੀ ਗੁਰੂ ਨਾਨਕ ਸਾਹਿਬ ਦੇ ਅੰਮ੍ਰਿਤ ਬਚਨ ਪੜ੍ਹੋ। ਹਜ਼ੂਰ ਨੇ ਬਾਬਾ ਕਬੀਰ ਸਾਹਿਬ ਔਰ ਬਾਬਾ ਫਰੀਦ ਜੀ ਦੇ ਬਚਨਾਂ ਨਾਲ ਸਾਂਝੇ ਬਚਨ ਕੀਤੇ। ਇਹ ਨਹੀਂ ਵੀ ਉਹਨਾਂ ਦੀ ਅੰਮ੍ਰਿਤ ਬਾਣੀ ਨੂੰ, ਉਹਨਾਂ ਦੇ ਸ਼ਲੋਕ ਨੂੰ ਖੰਡਨ ਕੀਤਾ। ਦਰਅਸਲ ਹਜ਼ੂਰ ਨੇ ਉਹਨਾਂ ਸ਼ਲੋਕਾਂ ਨੂੰ ਖੋਲ੍ਹਿਆ ਕਿ ਸਾਈਂ ਦੀ ਬਖਸ਼ਿਸ਼ ਮੰਗ, ਅਸਲੀ ਕਰਾਮਾਤ ਉਹਦੀ ਰਹਿਮਤ, ਉਹਦੀ ਬਖਸ਼ਿਸ਼ ਹੈ ਜੋ ਉਹ ਤਰੁੱਠ ਕੇ ਦੇ ਦੇ। ਹਜ਼ੂਰ ਦਾ ਇੱਕ ਬਚਨ ਸੀ ਪੜ੍ਹਨੇ ਤੇ ਆਮ ਤੌਰ ਤੇ ਇਹ ਸ਼ਬਦ ਕਿਹਾ ਜਾਂਦਾ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਸਾਈਂ ਦੇ ਚਰਨਾਂ ਵਿੱਚ ਜੁੜੀਏ। ਤੇ ਗੁਰਸਿੱਖੀ ਦਾ ਮੂਲ ਸਿਧਾਂਤ ਵੀ ਇਹ ਵੇ, ਇਹਨੂੰ ਆਪਾਂ ਇਨਕਾਰ ਨਹੀਂ ਕਰ ਸਕਦੇ ਕਿ ਇਸ ਸ਼ਬਦ ਨੂੰ ਜਿਹੜੀ ਵਿਆਖਿਆ ਮੈਂ ਕਰਨ ਜਾ ਰਿਹਾ ਕਿ ਸ਼ਾਇਦ ਅੰਮ੍ਰਿਤ ਵੇਲੇ ਉੱਠਣਾ ਹੀ ਨਹੀਂ ਚਾਹੀਦਾ। ਹੁਣ ਭਾਵੇਂ ਸੱਜਣ ਸਾਡੇ ਕਹਿੰਦੇ ਪਏ ਨੇ ਨਾ ਕਿ ਹਰ ਵੇਲਾ ਉਹ ਵੇਲਾ ਹੀ ਅੰਮ੍ਰਿਤ ਵੇਲਾ ਹੈ ਜਦੋਂ ਸਾਹਿਬ ਚੇਤੇ ਆਵੇ ਜੀ, ਕੋਈ ਸ਼ੱਕ ਨਹੀਂ, ਜਦੋਂ ਸਾਈਂ ਚੇਤੇ ਆਵੇ ਉਹ ਵੇਲਾ ਮੁਬਾਰਕ ਹੈ। ਪਰ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੇ ਹਾਂ ਤੇ ਸਤਿਗੁਰੂ ਨੇ ਖਾਸ ਕਰਕੇ ਸ਼ਬਦ ਵਰਤੇ ਨੇ, ਚਾਅ ਲਾਗੇ ਉਠ ਨਾਮ ਜਪ ਨਿਸ ਬਾਸਰ ਆਰਾਧ, ਕਾਰਾ ਤੁਝੈ ਨਾ ਵਿਆਪਈ, ਨਾਨਕ ਮਿਟੈ ਉਪਾਧ। ਕਿ ਅੰਮ੍ਰਿਤ ਵੇਲੇ ਉੱਠ ਕੇ ਸਾਈਂ ਦੀ ਯਾਦ ਵਿੱਚ ਜੁੜ। ਜੇ ਗੁਰਮੁਖੋ ਅੰਮ੍ਰਿਤ ਵੇਲੇ ਦੀ ਮਹਾਨਤਾ ਨਾ ਹੁੰਦੀ ਤੇ ਗੁਰੂ ਰਾਮਦਾਸ ਇਹ ਕਿਵੇਂ ਸ਼ਬਦ ਕਹਿੰਦੇ ਪਏ ਰਹਿਮਤ ਕਰਕੇ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਵਾਹਿਗੁਰੂ ਕੈਸੇ ਕਮਾਲ ਦਾ ਬਚਨ ਦਿੱਤੋ ਨੇ। ਕਹਿੰਦੇ ਨੇ ਜੇ ਤੂੰ ਆਪਣੇ ਆਪ ਨਾਲ ਇਹ ਲਾਨਾ ਪਿਆ ਮੈਂ ਸਿੱਖ ਹਾਂ, ਲੋਕਾਂ ਵਿੱਚ ਇਹ ਪ੍ਰਚਲਿਤ ਕਰਨਾ ਮੈਂ ਸਿੱਖ ਹਾਂ, ਤੇ ਗੁਰਮੁਖਾ ਜੇ ਗੁਰੂ ਨਾਨਕ ਦਾ ਸਿੱਖ ਅਖਵਾਣੇ ਤੇ ਸਭ ਤੋਂ ਪਹਿਲਾ ਕਰਮ ਇਹ ਵੇ ਕਿ ਭਲਕੇ ਉੱਠਣ ਦੀ ਆਦਤ ਪਾ। ਭਲਕੇ ਦਾ ਅਰਥ ਸਵੇਰਾ, ਅੰਮ੍ਰਿਤ ਵੇਲਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਭਲਕੇ ਦਾ ਅਰਥ ਅੰਮ੍ਰਿਤ ਵੇਲਾ। ਜਦੋਂ ਸਾਹਿਬ ਦੇ ਅੰਮ੍ਰਿਤ ਬਚਨ ਆਪਾਂ ਪੜ੍ਹਨੇ ਆ, ਇੱਕ ਨਹੀਂ ਬੇਅੰਤ ਪ੍ਰਮਾਣ ਐਸੇ ਮਿਲਦੇ ਨੇ। ਬਾਣੀ ਪੜ੍ਹੀਏ ਤੇ ਕਬੀਰ ਸਾਹਿਬ ਨੇ ਤਾਂ ਇੱਥੋਂ ਤੱਕ ਕਿਹਾ ਕਿ ਕਬੀਰ ਸੂਤਾ ਕਿਆ ਕਰੈ ਜਾਗ ਰੋਏ ਪੈ ਦੁੱਖ, ਜਾਂ ਕਾ ਬਾਸਾ ਗੋਰ ਮੈਂ ਸੋ ਕਿਉ ਸੋਵੈ ਸੁਖ। ਕਬੀਰ ਸੂਤਾ ਕਿਆ ਕਰੈ ਉੱਠ ਕੇ ਨਾ ਜਪੈ ਮੁਰਾਰ, ਕਿਉਂਕਿ ਪਿਆਰਿਆ ਇੱਕ ਦਿਨ ਸੋਵਣ ਹੋਏ ਗੋ ਲਾਂਬੇ ਗੋਡ ਪਛਾਰ। ਅੰਮ੍ਰਿਤ ਵੇਲੇ ਦੀ ਮਹਾਨਤਾ ਬੜੀ ਹੈ। ਮੈਂ ਅਰਜ਼ ਕਰ ਰਿਹਾ ਕਿ ਕਿਤੇ ਕੁ ਸਮਝੇ ਕਿ ਇਹਦੇ ਤੋਂ ਆਪਾਂ ਇਨਕਾਰੀ ਹੋ ਜਾਈਏ, ਨਹੀਂ। ਹਜ਼ੂਰ ਨੇ ਕਿਰਪਾ ਕੀਤੀ, ਸਿਰਫ ਪਹਿਲੇ ਸ਼ਲੋਕ ਤੇ ਵੀ ਤਰੁੱਤ ਪਵੇ ਤੇ ਦਾਤ ਦੇ ਦੇ ਤੇ ਸਮਝੀ ਉਹਦੀ ਦਾਤ ਬਖਸ਼ਿਸ਼ ਹੈ। ਤੇ ਜੇ ਤੂੰ ਆਪਣੀ ਕਮਾਈ ਕਰਕੇ ਕਹੇ ਕਿ ਮੈਂ ਜ਼ੋਰ ਨਾਲ ਦਾਤ ਲੈ ਲਈਏ ਤੇ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਧੱਕੇ ਨਾਲ ਤੈਨੂੰ ਕੋਈ ਦਾਤ ਮਿਲ ਸਕੇ, ਤੇ ਉਹ ਦਾਤ ਕਹਾਏਗੀ ਵੀ ਨਹੀਂ। ਹਜ਼ੂਰ ਨੇ ਅੰਮ੍ਰਿਤ ਬਾਣੀ ਵਿੱਚ ਕਹਿ ਕਹਿਣ ਲੱਗੇ ਬਾਬਾ ਫਰੀਦ ਜੀ ਬੜੀ ਬੜੀ ਇਹ ਬਚਨ ਵਿਚਾਰਿਆ, ਪਹਿਲੇ ਪਹਿਰੇ ਫੁੱਲੜਾ। ਫੁੱਲੜਾ ਦਾ ਅਰਥ ਹੈ ਖਿੜੇ ਕੋਈ ਫੁੱਲ ਜਿਹੜੇ ਮਹਿਕ ਬਖੇਰਦੇ ਨੇ। ਕਹਿੰਦੇ ਨੇ ਰਾਤ ਦਾ ਪਹਿਲਾ ਪਹਿਰ ਸਾਈਂ ਦੀ ਇਬਾਦਤ ਕਰਨੀ, ਮਾਲਕ ਦੇ ਚਰਨਾਂ ਵਿੱਚ ਜੁੜਨਾ ਇਸ ਤਰ੍ਹਾਂ ਕਿ ਜਿਵੇਂ ਖਿੜੇ ਕੋਈ ਫੁੱਲਾਂ ਨੂੰ ਕੋਈ ਸੰਚਿਤ ਪਿਆ ਕਰਦਾ ਹੈ। ਤੇ ਨਾਲ ਬਚਨ ਕੀਤੋ ਨੇ, ਕਹਿਣ ਲੱਗੇ ਫਲ ਕੀ ਪੱਛਾ ਰਾਤ, ਤੇ ਜਿਹੜਾ ਫਲ ਹੈ ਜਦੋਂ ਰਸ ਭਰਿਆ ਜਾਣਾ ਉਹ ਪਿਛਲ ਰਾਤ ਹੈ, ਅੰਮ੍ਰਿਤ ਵੇਲਾ ਹੈ, ਜਦੋਂ ਸਾਈਂ ਦੇ ਚਰਨਾਂ ਵਿੱਚ ਜੁੜੇ। ਸਾਹਿਬ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਸ਼ਲੋਕ ਦੀ ਵਿਆਖਿਆ ਕੀਤੀ, ਪਹਿਲੇ ਪਹਿਰੇ ਫੁੱਲੜਾ ਫਲ ਕੀ ਪੱਛਾ ਰਾਤ। ਬਾਬਾ ਫਰੀਦ ਸਾਹਿਬ ਕਹਿੰਦੇ ਨੇ ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ, ਜਿਹੜੇ ਜਾਗਦੇ ਨੇ ਇਹ ਦਾਤ ਉਹਨਾਂ ਨੂੰ ਮਿਲੇਗੀ, ਜਿਹੜੇ ਜਾਗਣ ਦੀ ਆਦਤ ਪਾ ਕੇ ਜੁੜ ਗਏ ਇਹ ਦਾਤ ਉਹਨਾਂ ਨੂੰ ਮਿਲੇਗੀ। ਤੇ ਮੇਰੇ ਧੰਨ ਗੁਰੂ ਨਾਨਕ ਸਾਹਿਬ ਨੇ ਨਾ ਇੱਥੇ ਇੰਨੀ ਕਿਰਪਾ ਕੀਤੀ ਗੁਰਮੁਖੋ, ਅੰਦਰ ਦੀ ਦੇਖੋ ਇਸ ਸ਼ਲੋਕ ਦੀ ਬਰੀਕੀ ਨੂੰ ਸਮਝਾਇਆ।
ਕਹਿਣ ਲੱਗੇ ਜਦੋਂ ਸ਼ਬਦ ਦਾਤ ਆ ਜਾਏ ਨਾ, ਤੇ ਉਦੋਂ ਇਹ ਨਾ ਕਦੀ ਸਮਝ ਲਵੀਂ ਕਿ ਮੈਂ ਪਿਛਲ ਰਾਤ ਮੈਂ ਜਾਗਣਾ, ਮੈਂ ਮੇਰਾ ਹੱਕ ਬਣਦਾ, ਮੈਨੂੰ ਇਹ ਦਾਤ ਮਿਲਣੀ ਚਾਹੀਦੀ ਹੈ। ਆਪਾਂ ਬਚਨ ਪੜ੍ਹਨੇ, ਤਵੱਜੋ ਦਿਆ ਜੀ ਗੁਰਮੁਖੋ, ਸ਼ਬਦ ਆਪਾਂ ਪੜ੍ਹੇ ਨੇ, ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ, ਕਿ ਜਿਹੜੇ ਜਾਗਦੇ ਨੇ ਦਾਤ ਉਹਨਾਂ ਨੂੰ ਮਿਲਦੀ ਏ। ਤੇ ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਜਦੋਂ ਦਾਤ ਸ਼ਬਦ ਆਇਆ, ਦਾਤ ਤੇ ਕਦੀ ਦਾਅਵੇ ਨਹੀਂ ਹੁੰਦੇ, ਦਾਤ ਤੇ ਕਦੀ ਵੀ ਹੱਕ ਨਹੀਂ ਜਤਾਇਆ ਜਾਂਦਾ, ਦਾਤ ਦੇ ਉੱਤੇ ਕਦੀ ਵੀ ਆਪਣੀ ਕੀਤੀ ਕੋਈ ਘਾਲਣਾ ਦੀ ਖੌ ਨਹੀਂ ਦਿਖਾਈ ਜਾਂਦੀ। ਕਹਿਣ ਲੱਗੇ ਇਹ ਸਾਈਂ ਦੀ ਦਾਤ ਹੈ, ਹੋ ਸਕਦਾ ਹੈ ਕਿ ਤੂੰ ਇੰਨਾ ਸਮਾਂ ਜਾਗਦਾ ਰਹੇ ਕਿ ਕਈ ਸਾਲ ਲੰਘਣ ਤੋਂ ਬਾਅਦ ਵੀ ਤੇਰਾ ਅੰਦਰ ਥੋਤਾ ਤੇ ਖਾਲੀ ਰਹੇ, ਤੇ ਹੋ ਸਕਦਾ ਕੋਈ ਭਾਵਨਾ ਵਾਲਾ ਅੱਜ ਬਵੇ, ਉਸ ਸੁੱਤੇ ਹੋਏ ਨੂੰ ਉਠਾ ਕੇ ਮਾਲਕ ਉਹਦੀ ਝੋਲੀ ਵਿੱਚ ਦਾਤ ਦੇ ਦੇਵੇ। ਦਾਅਵਾ ਨਹੀਂ, ਹਜ਼ੂਰ ਨੇ ਸ਼ਬਦ ਵਰਤੇ, ਧਿਆਨ ਦਿਆ ਜੇ। ਕਹਿਣ ਲੱਗੇ ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਕਿ ਦਾਤਾਂ ਤਾਂ ਮਾਲਕ ਦੀਆਂ ਨੇ, ਸਾਹਿਬ ਦੀਆਂ ਨੇ, ਉਹਦੇ ਨਾਲ ਕੋਈ ਜ਼ੋਰ ਨਹੀਂ ਚੱਲਦਾ, ਧੱਕਾ ਨਹੀਂ ਚੱਲਦਾ। ਦਾਤੀ ਸਾਹਿਬ ਸੰਦੀਆਂ ਕਿਆ ਚੱਲੈ ਤਿਸ ਨਾਲ, ਇੱਕ ਜਗੰਦੇ ਨਾਲ ਲੈਣ ਇੱਕ ਸੁੱਤਿਆਂ ਦੇ ਉਠਾਲ। ਇਹ ਵੇ ਉਹਦੀ ਕਰਾਮਾਤ, ਇਹ ਵੇ ਉਹਦੀ ਦਾਤ ਕਿ ਇੱਕ ਜਾਗਦਿਆਂ ਨੂੰ ਕੁਝ ਨਾ ਮਿਲੇ ਤੇ ਇੱਕ ਸੁੱਤਿਆਂ ਹੋਇਆਂ ਨੂੰ ਕਿਰਪਾ ਕਰਕੇ ਦਾਤ ਦੇ ਦੇ। ਗੁਰਮੁਖੋ, ਇਸ ਤੋਂ ਅੱਗੇ ਇੱਕ ਪ੍ਰਮਾਣ ਹੋਰ ਅਰਜ਼ ਕਰਕੇ ਮੈਂ ਆਪ ਜੀ ਦਾ ਧਿਆਨ ਇੱਕ ਇਤਿਹਾਸਕ ਨੁਕਤੇ ਵੱਲ ਜਾਣਾ ਚਾਹੁੰਦਾ। ਸਾਹਿਬ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਨੇ ਕਬੀਰ ਸਾਹਿਬ ਦੇ ਇਸ ਸ਼ਲੋਕ ਦਾ ਵੀ ਖੁਲਾਸਾ ਕੀਤਾ। ਜਦੋਂ ਬਾਬਾ ਜੀ ਦਾ ਇਹ ਸ਼ਬਦ ਆਪਾਂ ਪਵਿੱਤਰ ਪੜ੍ਹਨੇ ਆ, ਕਬੀਰ ਮਹਿੰਦੀ ਕਰਕੇ ਘਾਲਿਆ, ਇਹ ਤੇ ਸ਼ਬਦ ਘੋਲਿਆ ਨਹੀਂ, ਘਾਲਿਆ ਦਾ ਅਰਥ ਹੈ ਘਾਲਣਾ ਕਰਨੀ, ਕਮਾਈ ਕਰਨੀ। ਹੁਣ ਮਹਿੰਦੀ ਜਿਹੜੀ ਹੈ ਉਹਦੀ ਇੰਨੀ ਕੁ ਘਾਲਣਾ ਹੈ, ਇੰਨੀ ਕੁ ਉਹਦੀ ਕਮਾਈ ਹੈ ਕਿ ਜਦੋਂ ਉਹਨੇ ਕਿਸੇ ਹੱਥ ਤੇ ਰੰਗ ਲਿਆਉਣਾ ਹੈ ਨਾ, ਤੇ ਪਹਿਲਾਂ ਉਹਨੂੰ ਆਪਣੇ ਆਪ ਨੂੰ ਪਿਸਾਣਾ ਪੈਂਦਾ ਹੈ। ਪੀਸਣ ਤੋਂ ਬਿਨਾਂ ਉਹ ਮਹਿੰਦੀ ਰੰਗ ਕਿਵੇਂ ਲੈ ਆਏਗੀ? ਸਾਹਿਬ ਨੇ ਸ਼ਬਦ ਵਰਤੇ, ਨਾਨਕ ਹਜ਼ੂਰ ਦਾ ਬਚਨ, ਕਬੀਰ ਮਹਿੰਦੀ ਕਰਕੇ ਘਾਲਿਆ, ਕਿ ਇੰਨੀ ਕੁ ਘਾਲਣਾ ਕੀਤੀ ਕਿ ਜਿਵੇਂ ਮਹਿੰਦੀ ਬਰੀਕ ਹੁੰਦੀ ਏ, ਇੰਨੀ ਕਮ ਘਾਲਣਾ, ਇੰਨੀ ਕਮਾਈ ਕੀਤੀ। ਕਬੀਰ ਮਹਿੰਦੀ ਕਰਕੇ ਘਾਲਿਆ, ਆਪ ਪਿਸਾਏ ਪਿਸਾਏ। ਹੁਣ ਆਪ ਦਾ ਅਰਥ ਹੈ ਆਪਣੀ ਮੈਂ ਨੂੰ, ਆਪਣੀ ਹਉਮੈ ਨੂੰ ਪੀਹ ਸੁੱਟਿਆ, ਆਪ ਪਿਸਾਏ ਪਿਸਾਏ, ਪਰ ਮੇਰੇ ਮਾਲਕ ਜੀ ਤੈਂ ਸ਼ੈ ਬਾਤ ਨਾ ਪੁੱਛੀਆ। ਇੰਨੀ ਕਮਾਈ ਕਰਕੇ ਜੇ ਕੋਈ ਕਹਿ ਵੀ ਮੈਨੂੰ ਦਾਤ ਮਿਲਣੀ ਚਾਹੀਦੀ ਹੈ, ਮੈਂ ਇੰਨੀ ਘਾਲਣਾ ਕੀਤੀ, ਮਹਿੰਦੀ ਦੀ ਤਰ੍ਹਾਂ ਆਪਣੇ ਆਪ ਨੂੰ ਪੀਹ ਦਿੱਤਾ, ਮੇਰਾ ਹੱਕ ਬਣਦਾ ਹੈ। ਗੁਰਮੁਖੋ, ਇਸ ਗੱਲ ਨੂੰ ਮਨ ਵਿੱਚੋਂ ਕੱਢ ਦਿਓ, ਜਿਤਨਾ ਮਰਜ਼ੀ ਜਪ ਤਪ ਘਾਲਣਾ ਕਰੋ, ਪਰ ਆਸ ਉਹਦੀ ਰਹਿਮਤ ਦੀ ਕਰੋ।
ਬਖਸ਼ਿਸ਼ ਦੀ। ਹਜ਼ੂਰ ਗੁਰੂ ਅੰਗਦ ਸਾਹਿਬ ਕਹਿੰਦੇ ਨੇ ਇਹ ਕਾਹਦੀ ਦਾਤ ਜੇ ਤੂੰ ਕਹਿ ਮੈਂ ਆਪਣੀ ਘਾਲਣਾ ਨਾ ਲਈਏ। ਕਹਿਣ ਲੱਗੇ ਦਾਤ ਤਾਂ ਉਹ ਹੁੰਦੀ ਹੈ ਜੋ ਤਰੁੱਠ ਕੇ ਮਾਲਕ ਦੇ ਦੇਵੇ। ਮੈਂ ਅਰਜ਼ ਕਰ ਰਿਹਾ ਕਿ ਕਬੀਰ ਮਹਿੰਦੀ ਕਰਕੇ ਘਾਲਿਆ ਆਪ ਪਿਸਾਏ ਪਿਸਾਏ, ਤੇ ਨਾਲ ਬਚਨ ਵਿੱਚ ਵਰਤੇ ਤੈਂ ਸ਼ੈ ਬਾਤ ਨਾ ਪੁੱਛਿਆ ਕਬਹੂ ਨਾ ਲਾਈ ਪਾਏ। ਕਿ ਮਾਲਕ ਇੰਨੀ ਘਾਲਣਾ ਤੋਂ ਬਾਅਦ ਵੀ ਤੇਰੇ ਚਰਨਾਂ ਨਾਲ ਨਾ ਜੁੜੇ ਤੇ ਫਿਰ ਲਾਭ ਕੀ ਹੋਇਆ? ਉੱਥੇ ਫਿਰ ਮਹੱਲਾ ਤੀਜਾ ਧੰਨ ਗੁਰੂ ਅਮਰਦਾਸ ਜੀ ਨੇ ਇਹਦਾ ਉੱਤਰ ਦਿੱਤਾ। ਕਹਿਣ ਲੱਗੇ ਨਾਨਕ ਮਹਿੰਦੀ ਕਰਕੇ ਰੱਖਿਆ। ਦੇਖੋ ਮੈਂ ਜੋ ਵੀ ਅਰਜ਼ ਕਰ ਰਿਹਾ ਬਾਣੀ ਤੋਂ ਬਾਹਰ ਨਹੀਂ ਜਾਣਾ। ਆਪ ਜੀ ਨੂੰ ਭਲੀ ਪ੍ਰਕਾਰ ਇਹ ਜਾਣਕਾਰੀ ਹੈ ਕਿ ਯਤਨ ਕਰੀਦਾ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੇ ਭੈ ਵਿੱਚ ਰਹਿ ਕੇ ਵਿਆਖਿਆ ਕੀਤੀ ਜਾਏ। ਸਾਹਿਬ ਨੇ ਸ਼ਬਦ ਵਰਤੇ, ਇਹਦੀ ਵਿਆਖਿਆ ਕੀਤੀ ਵੀ ਕਬੀਰ ਸਾਹਿਬ ਕਹਿ ਰਹੇ ਨੇ ਇੰਨੀ ਘਾਲਣਾ ਘਾਲੀ ਸਾਨੂੰ ਚਰਨਾਂ ਨਾਲ ਨਹੀਂ ਲਾਇਆ। ਤੇ ਗੁਰੂ ਅਮਰਦਾਸ ਕਹਿੰਦੇ ਨੇ ਨਹੀਂ ਕਿ ਨਾਨਕ ਮਹਿੰਦੀ ਕਰਕੇ ਰੱਖਿਆ ਸੋ ਸ਼ਹੁ ਨਦਰ ਕਰੇ, ਆਪੇ ਪੀਸੈ ਆਪੇ ਘਸੈ ਆਪੇ ਹੀ ਲਾਏ ਲਏ, ਦਾਵਾ ਕਦੀ ਨਾ ਕਰੀ, ਇਹ ਪਿਰਮ ਪਿਆਲਾ ਖਸਮ ਕਾ ਜੈ ਭਾਵੈ ਤੈਂ ਦੇ ਪਿਆਰਿਆ। ਇਹ ਤਾਂ ਸਾਈਂ ਦੀ ਰਹਿਮਤ ਹੈ, ਉਹਨੇ ਪਤਾ ਨਹੀਂ ਤਰੁੱਠ ਕੇ ਕਿਹਨੂੰ ਦਾਤ ਦੇ ਦੇਣੀ ਹੈ। ਭਾਈ ਸਾਹਿਬ ਭਾਈ ਗੁਰਦਾਸ ਹੋਰੀ ਉਹਨਾਂ ਦੀ ਪਹਿਲੀ ਵਾਰ ਦੀ ਇੱਕ ਪੌੜੀ ਮੈਂ ਆਪ ਨਾਲ ਸਾਂਝੀ ਕਰਨੀ ਚਾਹੁੰਦਾ। ਇਹ ਅਰਜ਼ ਕੀਤੀ ਸੀ, ਇੱਥੇ ਧਿਆਨ ਦਿਆ ਜੇ ਗੁਰਮੁਖੋ ਇਕਾਗਰਤਾ ਬਖਸ਼ੋ। ਉੱਥੇ ਇੱਕ ਬਚਨ ਕੀਤਾ, ਆਮ ਤੌਰ ਤੇ ਅਸੀਂ ਕਹਿੰਦੇ ਹਾਂ ਵੀ ਸੇਵਾ ਕਰੀਏ ਨਾ ਤੇ ਤਾਂ ਪਦਵੀਆਂ ਮਿਲਦੀਆਂ ਨੇ, ਆਪਾਂ ਵੀ ਕਹਿੰਦੇ ਹਾਂ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਸੇਵਾ ਕਰਨ ਵਾਲੇ ਨੂੰ ਰਹਿਮਤ ਮਿਲਦੀ। ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਹੋਰਾਂ ਨੇ ਨਾ ਇੱਕ ਬਚਨ ਕੀਤਾ, ਕਹਿੰਦੇ ਨੇ ਜਦੋਂ ਅਸੀਂ ਇਹ ਕਹਿੰਦੇ ਹਾਂ ਵੀ ਜਿਹੜਾ ਸੇਵਾ ਕਰਦਾ ਹੈ ਗੱਦੀ ਕੇਵਲ ਉਹਨੂੰ ਮਿਲਦੀ ਹੈ। ਆਪਾਂ ਕਹਿੰਦੇ ਹਾਂ ਨਾ ਕਿ ਗੁਰੂ ਅੰਗਦ ਸਾਹਿਬ ਨੇ ਸੱਤ ਸਾਲ ਪੰਦਰਾਂ ਸੌ ਬੱਤੀ ਤੋਂ ਪੰਦਰਾਂ ਸੌ ਉਨਤਾਲੀ ਤੱਕ ਸੇਵਾ ਕੀਤੀ ਤਾਂ ਗੱਦੀ ਮਿਲੀ। ਧੰਨ ਗੁਰੂ ਅਮਰਦਾਸ ਜੀ ਨੇ ਗਾਗਰ ਢੋਈ ਤੇ ਤਾਂ ਗੱਦੀ ਮਿਲੀ। ਭਾਈ ਜੇਠਾ ਗੁਰੂ ਰਾਮਦਾਸ ਜੀ ਨੇ ਹੁਕਮ ਨੂੰ ਸੱਤ ਕਰਕੇ ਮੰਨਿਆ, ਜੋ ਕਿਹਾ ਥੜੇ ਤੱਕ ਬਣਾਉਂਦੇ ਰਹੇ, ਕਦੀ ਵੀ ਉਹਨਾਂ ਜਤਾਇਆ ਨਹੀਂ ਮੈਂ ਇਸ ਘਰ ਦਾ ਦਮਾਦ ਆ, ਤਾਂ ਗੱਦੀ ਮਿਲੀ। ਧਿਆਨ ਦਿਓ, ਇਹ ਨਾ ਸੋਚਿਓ ਵੀ ਅੱਜ ਗੱਲ ਉਲਟੀ ਕਰਨ ਲੱਗਾ। ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਜੀ ਸੰਬੰਧੀ ਇੱਕ ਅਸੀਂ ਬਚਨ ਕਰਨੇ ਹੁੰਦੇ ਆ ਕਿ ਪਿਤਾ ਨੇ ਕਿਹਾ ਕਿ ਤੁਸੀਂ ਜਾਣਾ ਤੇ ਉਹਨਾਂ ਸੱਤ ਬਚਨ ਕਰਕੇ ਮੰਨਿਆ ਤੇ ਲਾਹੌਰ ਨੂੰ ਤੁਰ ਪਏ, ਗੱਦੀ ਤਾਂ ਮਿਲੀ। ਗੁਰਮੁਖੋ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਕਿੱਦਣ ਘਾਲਣਾ ਘਾਲੀ, ਧਿਆਨ ਦਿਆ ਜੀ, ਪੰਜ ਸਾਲ ਕੁਝ ਮਹੀਨੇ ਦੀ ਉਮਰ ਵਿੱਚ ਗੱਦੀ ਮਿਲੀ। ਤੇ ਜਦੋਂ ਭਾਈ ਸਾਹਿਬ ਭਾਈ ਗੁਰਦਾਸ ਦੇ ਸਾਹਮਣੇ ਗੱਲ ਆਈ, ਉਹਨਾਂ ਨੇ ਬੜੇ ਸੋਹਣੇ ਬਚਨ ਕਹੇ, ਕਹਿਣ ਲੱਗੇ ਸੋ ਉਹ ਪਰਮੇਸ਼ਵਰ ਦੇ ਦਰ ਤੋਂ ਮਿਲੀ ਹੋਈ ਦਾਤ, ਸੋ ਟਿੱਕਾ ਸੋ ਛਤਰ ਸਿਰ, ਸੋਈ ਸੱਚਾ ਤਖਤ ਟਿਕਾਈ। ਇਸ ਪੌੜੀ ਵੱਲ ਧਿਆਨ ਦਿਆ ਜਿਹਦੇ ਅਰਥ ਕੈਸੇ। ਕਹਿੰਦੇ ਨੇ ਸੇਵਾ ਕੀਤੀ ਹੁਕਮ ਵਿੱਚ ਬਖਸ਼ਿਸ਼ ਲੈ ਕੇ, ਤੇ ਜੇ ਕਹੀਏ ਵੀ ਇਹ ਗੱਦੀ ਜਾਂ ਇਹ ਦਾਤ ਕੇਵਲ ਸੇਵਾ ਵਾਲੇ ਨੂੰ ਮਿਲਦੀ ਏ, ਗੁਰਮੁਖੋ ਬਾਬਾ ਬੁੱਢਾ ਸਾਹਿਬ ਜੀ ਇੱਕ ਸੌ ਤੇ ਤੇਰਾਂ ਸਾਲ ਘਾਲਣਾ ਘਾਲੀ ਏ। ਇੱਕ ਸੌ ਪੱਚੀ ਸਾਲ ਦੀ ਉਮਰ ਸੰਸਾਰ ਤੇ ਰਹੇ ਨੇ, ਬਾਰਾਂ ਸਾਲ ਦੀ ਉਮਰ ਵਿੱਚ ਮਿਲੇ ਨੇ, ਇੱਕ ਸੌ ਤੇ ਤੇਰਾਂ ਸਾਲ ਉਹਨਾਂ ਨੂੰ ਕੋਈ ਦੱਸੇ ਕਿ ਜਿੱਦਣ ਬਾਬੇ ਬੁੱਢੇ ਨੇ ਕੋਈ ਸ਼ਬਦ ਇਹੋ ਜਿਹਾ ਵਰਤਿਆ ਹੋਵੇ, ਉਹ ਤਾਂ ਰਹਿਤ ਸਮਰਪਿਤ ਨੇ, ਕਿ ਉਹਨਾਂ ਦੀ ਸੇਵਾ ਘੱਟ ਸੀ। ਭਾਈ ਸਾਹਿਬ ਭਾਈ ਗੁਰਦਾਸ ਨੇ ਸ਼ਬਦ ਵਰਤੇ, ਸੋ ਟਿੱਕਾ ਸੋ ਛਤਰ ਸਿਰ, ਸੋਈ ਸੱਚਾ ਤਖਤ ਫਿਰਾਈ। ਟਿੱਕਾ ਦਾ ਅਰਥ ਮੱਥੇ ਦਾ ਨੂਰ ਕਰਾਂਗੇ। ਕਹਿੰਦੇ ਨੇ ਗੁਰੂ ਨਾਨਕ ਸਾਹਿਬ ਦੇ ਮੱਥੇ ਦਾ ਜਿਹੜਾ ਨੂਰ ਹੈ, ਗੁਰੂ ਨਾਨਕ ਸਾਹਿਬ ਦੇ ਸਿਰ ਤੇ ਝੁੱਲਣ ਵਾਲਾ ਜੋ ਛਤਰ ਹੈ, ਤੇ ਜਿਸ ਤਖਤ ਤੇ ਮੇਰੇ ਗੁਰੂ ਨਾਨਕ ਸਾਹਿਬ ਬੈਠਦੇ, ਹੁਣ ਇੱਥੇ ਤਖਤ ਦਾ ਅਰਥ ਕੇਵਲ ਆ ਸੰਸਾਰ ਦੇ ਤਖਤ ਨਹੀਂ ਕਰਨਾ, ਰੂਹਾਨੀਅਤ ਦਾ ਇੱਕ ਤਖਤ ਹੈ, ਰੂਹਾਨੀਅਤ ਦੀ ਇੱਕ ਮੰਜ਼ਿਲ ਹੈ। ਜਦੋਂ ਭੱਟਾਂ ਨੂੰ ਪੜ੍ਹਨੇ ਆ, ਉਹਨਾਂ ਨੇ ਧੰਨ ਗੁਰੂ ਰਾਮਦਾਸ ਸਾਹਿਬ ਸਾਹਿਬ ਸੰਬੰਧੀ ਇੱਕ ਬਚਨ ਕਿਹਾ, ਅਖੀਰਲਾ ਸਵਈਆ ਹੈ ਗੁਰੂ ਗ੍ਰੰਥ ਸਾਹਿਬ ਦਾ, ਕਿ ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ, ਹਰ ਸਿੰਘਾਸਨ ਦਿਓ ਸ੍ਰੀ ਗੁਰੂ ਤਾਹੇ ਬਿਠਾਇਓ। ਉਹ ਕਿਉਂ ਜੀ ਪਦਵੀ ਹੈ? ਅਸਲ ਵਿੱਚ ਇੱਕ ਤਖਤ ਬਾਹਰ ਬਹਿਣ ਵਾਲਾ, ਗੁਰਮੁਖੋ ਇੱਕ ਤਖਤ ਹੈ ਅੰਦਰ ਰੂਹਾਨੀਅਤ ਦਾ, ਜਿਹਨੂੰ ਸਾਹਿਬ ਨੇ ਕਿਹਾ ਨਾਨਕ ਬੱਧਾ ਘਰ ਤਹਾਂ ਜਿੱਥੈ ਮਿਰਤ ਨਾ ਜਨਮ ਜਰਾ। ਜਿਸ ਤਖਤ ਬਾਰੇ ਸਾਹਿਬ ਕਹਿੰਦੇ ਨੇ ਸੂਖ ਮਹਿਲ ਜਾ ਕੇ ਊਚ ਦੁਆਰੇ, ਤਾਂ ਮੈਂ ਵਾਸੈ ਭਗਤ ਪਿਆਰੇ, ਸਹਿਜ ਕਥਾ ਪ੍ਰਭ ਕੀ ਅਤ ਮੀਠੀ ਵਿਰਲੇ ਕਿਨਹੂ ਕਾਹੂ ਨੇਤਰੋਂ ਡੀਠੀ। ਜਦੋਂ ਅਸੀਂ ਪੜ੍ਹਦੇ ਹਾਂ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਉੱਥੇ ਇੱਕ ਤੁਕ ਹੁੰਦੀ ਹੈ ਕਿ ਅਬ ਮੈਂ ਖੂਬ ਵਤਨ ਗਹਿ ਪਾਈ, ਊਆਂ ਖੈਰ ਸਦਾ ਮੇਰੇ ਭਾਈ। ਉਹ ਕਿਹੜਾ ਤਖਤ ਹੈ ਜਿਸ ਤਖਤ ਤੇ ਬਾਹਰੋਂ ਦੇਖੀਏ ਤੇ ਕੁੱਲੀ ਵਿੱਚ ਬੈਠਾ ਚਮੜੇ ਕੱਟ ਕੱਟ ਕੇ ਜੁੱਤੀਆਂ ਗੰਢਦਾ ਹੈ, ਤੇ ਜਦੋਂ ਬੋਲਦਾ ਕਹਿੰਦਾ ਉਸ ਤਖਤ ਤੇ ਜਾ ਬੈਠਾ ਵਾਂ ਜਿਸ ਘਰ ਵਿੱਚ ਕਦੀ ਦੁੱਖ ਨਹੀਂ, ਕਲੇਸ਼ ਨਹੀਂ, ਚਿੰਤਾ ਨਹੀਂ, ਝੋਰਾ ਨਹੀਂ, ਜਿਹਦੇ ਵਿੱਚ ਕਦੀ ਕਿਸੇ ਨੇ ਰੋਕ ਕੇ ਨਹੀਂ ਪੁੱਛਿਆ ਤੂੰ ਕਿੱਥੋਂ ਆਇਆ ਕਿੱਥੋਂ ਜਾਣਾ, ਜਿਵੇਂ ਕਿਸੇ ਦੀ ਮਰਜ਼ੀ ਇਹ ਸੈਲ ਕਰੀ ਜਾਏ। ਮੈਂ ਸਿਰਫ ਸੰਖੇਪ ਜਿਹਾ ਚੱਲਣਾ ਚਾਹੁੰਦਾ। ਕਹਿਣ ਲੱਗੇ ਸੋ ਟਿੱਕਾ ਗੁਰੂ ਨਾਨਕ ਸਾਹਿਬ ਦੇ ਮਸਤਕ ਦਾ ਨੂਰ, ਸੋ ਛਤਰ ਸਿਰ ਤੇ ਝੁੱਲਣ ਵਾਲਾ ਛਤਰ, ਸੋਈ ਸੱਚਾ ਤਖਤ ਟਿਕਾਈ। ਉਹੀ ਤਖਤ, ਤਿੰਨ ਚੀਜ਼ਾਂ, ਮੱਥੇ ਦਾ ਨੂਰ, ਸਿਰ ਦਾ ਛਤਰ, ਬਹਿਣ ਵਾਲਾ ਤਖਤ। ਤੇ ਗੁਰਮੁਖ ਫਿਰ ਅੱਗੇ ਕਹਿਣ ਲੱਗੇ ਗੁਰੂ ਨਾਨਕ ਹੰਦੀ ਮੋਹਰ ਹੱਥ, ਅਰਜ਼ ਕਰ ਰਿਹਾ ਵੀ ਇਹ ਕਰਾਮਾਤ ਇਹ ਨਹੀਂ, ਦਾਤ ਜੇ ਕਿਤੇ ਕਈ ਆਪਣੀ ਕਮਾਈ ਨਾਲ ਮਿਲਦੀ ਹੈ, ਬਿਲਕੁਲ ਨਹੀਂ। ਗੁਰੂ ਨਾਨਕ ਹੰਦੀ ਮੋਹਰ ਹੱਥ, ਮੋਹਰ ਦਾ ਅਰਥ ਆਪਾਂ ਕਰਾਂਗੇ ਛਾਪ। ਛਾਪ ਦਾ ਅਰਥ ਇਹ ਨਹੀਂ ਸੋਨੇ ਦੀ, ਛਾਪ ਦਾ ਅਰਥ ਆਪ ਸਟੈਂਪ। ਕਹਿਣ ਲੱਗੇ ਵੀ ਗੁਰੂ ਨਾਨਕ ਹੰਦੀ ਮੋਹਰ ਹੱਥ, ਜਿਹੜੀ ਛਾਪ ਜਿਹੜੀ ਮੋਹਰ ਉਹਦੇ ਕੋਲ ਸੀ ਨਾ, ਤੇ ਕਹਿਣ ਲੱਗੇ ਗੁਰ ਅੰਗਦ ਦੀ ਦੋਹੀ ਫਿਰਾਈ। ਆਪਣੇ ਤੋਂ ਬਾਅਦ ਗੁਰੂ ਅੰਗਦ ਸਾਹਿਬ ਦੀ ਜੈ ਜੈਕਾਰ ਕਰਾ ਦਿੱਤੀ। ਅੱਗੇ ਫਿਰ ਉਹ ਬਚਨ ਕਰਦੇ ਨੇ, ਕਹਿਣ ਲੱਗੇ ਦਿੱਤਾ ਛੋੜ ਕਰਤਾਰਪੁਰ ਵਿੱਚ ਖਡੂਰੇ ਜੋਤ ਜਗਾਈ। ਕਰਤਾਰਪੁਰ ਛੱਡ ਦਿੱਤਾ ਤੇ ਖਡੂਰ ਸਾਹਿਬ ਦੀ ਧਰਤੀ ਤੇ ਮੇਰੇ ਗੁਰੂ ਨਾਨਕ ਸਾਹਿਬ ਜੋਤ ਜਗਾ ਕੇ ਬੈਠ ਗਏ ਆਪਣੀ। ਸ਼ਬਦ ਵਰਤੇ, ਦਿੱਤਾ ਛੋੜ ਕਰਤਾਰਪੁਰ ਵਿੱਚ ਖਡੂਰੇ ਜੋਤ ਜੋਤ ਜਗਾਈ। ਤੇ ਭਾਈ ਸਾਹਿਬ ਆਪਣੇ ਕੋਲ ਇੱਕ ਤੁਕ ਕਹਿੰਦੇ ਨੇ, ਕਹਿੰਦੇ ਨੇ ਜੰਮੇ ਪੂਰਬ ਬੀਜਿਆ ਵਿੱਚ ਵਿੱਚ ਹੋਰ ਕੂੜੀ ਚਤੁਰਾਈ। ਅੱਗੇ ਸ਼ਬਦ ਨੇ ਲਹਿਣੇ ਪਾਈ ਨਾਨਕੋਂ, ਧਿਆਨ ਦਿਆ ਜੇ, ਲਹਿਣੇ ਪਾਈ ਨਾਨਕੋਂ ਦੇਣੀ ਅਮਰਦਾਸ ਘਰ ਆਈ। ਜਦੋਂ ਸ਼ਬਦ ਦੇਣੀ ਆ ਗਿਆ, ਇਹਦਾ ਮਤਲਬ ਕੱਲੀ ਘਾਲਣਾ ਨਹੀਂ, ਕੋਈ ਪੂਰਬਲੀਆਂ ਖੇਡਾਂ ਤੇ ਰੱਬ ਦੀ ਬਖਸ਼ਿਸ਼ ਤਾਂ ਅੱਗੇ ਦੇਣੀ ਪਈ। ਲਹਿਣੇ ਪਾਈ ਨਾਨਕੋਂ ਦੇਣੀ ਅਮਰਦਾਸ ਘਰ ਆਈ। ਅੱਗੇ ਫਿਰ ਤੋਕੇ ਗੁਰ ਬੈਠਾ ਅਮਰ ਸਰੂਪ ਹੋਏ, ਗੁਰਮੁਖ ਪਾਈ ਦਾਤ ਇਲਾਹੀ। ਦਾਤ ਇਲਾਹੀ ਅਮਰ ਸਰੂਪ ਧੰਨ ਗੁਰੂ ਅਮਰਦਾਸ ਬੈਠੇ ਨੇ ਅਮਰ ਸਰੂਪ ਹੋ ਕੇ, ਜਿਹਨੇ ਬਿਲਸਣਾ ਨਹੀਂ। ਕਿਹੜੇ? ਜਿਹੜੇ ਗੁਰੂ ਨਾਨਕ ਸਾਹਿਬ ਸਨ। ਗੁਰ ਬੈਠਾ ਅਮਰ ਸਰੂਪ ਹੋਏ, ਗੁਰਮੁਖ ਪਾਈ ਦਾਤ ਇਲਾਹੀ, ਫੇਰ ਵਸਾਇਆ ਗੋਇੰਦਵਾਲ, ਅਚਰਜ ਖੇਲ ਨਾ ਲਖਿਆ ਜਾਈ। ਤੇ ਭਾਈ ਸਾਹਿਬ ਕਹਿੰਦੇ ਨੇ ਕੱਲੀਆਂ ਸੇਵਾ ਨਹੀਂ, ਇਹ ਦਾਤ ਜੋਤ ਖਸਮੈ ਵਡਿਆਈ। ਇਹ ਤਾਂ।